ਹਾਂਜੀ, okay. ACP, ADCP and ACP investigation the supervision ਹੇਠ CIA ਦੀ ਟੀਮ ਨੇ ਚਾਰ ਬਦਮਾਸ਼ਾਂ ਨੂੰ ਕਾਬੂ ਕੀਤਾ। ਇਹ ਪਰਸੋਂ ਰਾਤ ਦਾ ਇਨਸੀਡੈਂਟ ਹੈ। ਚਾਰ ਬਦਮਾਸ਼ ਜਦ ਕਾਬੂ ਕਰਨ ਗਏ, ਇਨਫੋਰਮੇਸ਼ਨ ਬੇਸਡ ਆਪਰੇਸ਼ਨ ਸੀਗਾ, ਇਹਨਾਂ ਦੇ ਪਿੱਛੇ ਆਪਾਂ ਪਹਿਲਾਂ ਤੋਂ ਲੱਗੇ ਹੋਏ ਸੀ ਤੇ ਫਾਇਰਿੰਗ ਵੀ ਹੋਈ, ਦੋ ਤਿੰਨ ਗੋਲੀਆਂ ਦੋਨੋਂ ਤਰਫਾਂ ਚਲੀਆਂ। ਜਿਹੜਾ ਗ੍ਰਿਫਤਾਰ ਵਿਅਕਤੀ ਜਿਹੜੇ ਹੈ, ਉਹਨਾਂ ਵਿੱਚੋਂ ਸਾਰੇ Jalandhar ਦੇ ਰਹਿਣ ਵਾਲੇ ਹੈ। ਇੱਕ ਨਵੀਨ ਸੈਣੀ ਹੈ ਉਰਫ ਚਿੰਟੂ, ਕ੍ਰਿਸ਼ਨ ਬਾਲੀ, ਵਿਨੋਦ ਜੋਸ਼ੀ ਤੇ ਨੀਰਜ। ਨੀਰਜ ਜਿਹੜਾ ਹੈ, ਉਹ ਹਸਪੀਟਲ 'ਚ ਐਡਮਿਟ ਹੈ। ਇਹ ਭੱਜਣ ਦੀ ਕੋਸ਼ਿਸ਼ ਕਰ ਰਿਹਾ ਸੀਗਾ, ਡਿੱਗ ਗਿਆ, ਲੱਤਾਂ ਦੀ ਟੁੱਟ ਗਈਆਂ, ਫ੍ਰੈਕਚਰ ਹੋਇਆ ਲੱਤਾਂ ਨੂੰ। ਚਿੰਟੂ ਕਾਫੀ ਟਾਈਮ ਤੋਂ ਸਰਗਰਮ ਹੈ ਏਰੀਆ 'ਚ, ਫਿਰੌਤੀ, ਡਰਾਉਣਾ ਧਮਕਾਣਾ, ਇਲੀਗਲ ਪਾਰਕਿੰਗ, ਸ਼ਰਾਬ ਦਾ ਕੰਮ, ਧੱਕੇ ਨਾਲ ਜਬਰਨ ਵਸੂਲੀ ਦਾ ਕੰਮ ਕਰਦਾ ਸੀਗਾ ਜੀ। ਤੇ ਹੋਰ ਵੀ ਦੇ ਨਾਲ ਇਹਦੇ gang ਦੇ ਹੋਰ ਵੀ ਮੈਂਬਰਸ ਹਨ ਜਿਹੜਾ ਇਹ ਕੰਮ ਕਰਦੇ ਹਨ, ਜਿਨ੍ਹਾਂ ਨੂੰ ਆਇਡੈਂਟੀਫਾਈ ਪ੍ਰਾਇਮਰੀ ਇਨਵੈਸਟੀਗੇਸ਼ਨ 'ਚ ਆਇਡੈਂਟੀਫਾਈ ਕਰ ਲਿਆ ਗਿਆ। ਤੇ ਇਹ ਚਾਰੋਂ ਵਿਅਕਤੀ ਜਿਹੜੇ ਹੈ, ਕੁੱਲ ਮਿਲਾ ਕੇ ਕੋਈ 34 ਪਰਚੇ ਇਹਨਾਂ ਤੇ ਅਗੇਂਸਟ ਦਰਜ ਹੈ, ਮਰਡਰ ਦਾ, ਅਟੈਂਪਟ ਟੂ ਮਰਡਰ, ਡਕੈਤੀ, ਐਕਸਟੋਰਸ਼ਨ ਤੇ ਹੀਨਸ ਕ੍ਰਾਈਮ, ਆਲਮੋਸਟ ਸਾਰੇ ਹੀਨਸ ਕ੍ਰਾਈਮ ਦੇ ਪਰਚੇ ਇਹਨਾਂ ਤੇ ਦਰਜ ਹੈ। ਇਹ ਬੇਸਿਕਲੀ ਬਿਲੋਂਗ ਕਰਦੇ ਹੈ ਇੱਕ ਪ੍ਰੇਮਾ ਲਾਹੌਰੀਆ ਤੇ ਗੌਂਡਰ gang ਦੇ ਮੈਂਬਰਸ ਹੈ ਤੇ ਜੇਲ੍ਹ ਵਿੱਚ, ਜਦ ਇਹ ਜੇਲ੍ਹ ਵਿੱਚ ਸੀਗੇ ਤਾਂ ਵੀ ਇਹ ਸਰਗਰਮ ਸੀਗੇ। ਇੰਪੋਰਟੈਂਟ ਗੱਲ ਇਹ ਹੈ ਕਿ ਇਹਨਾਂ ਨੇ ਰੈਕੀ ਕੀਤੀ ਹੋਈ ਸੀਗੀ, ਦੋ ਟਾਰਗੇਟਸ ਨੂੰ ਇਹਨਾਂ ਨੇ ਐਲੀਮੀਨੇਟ ਕਰਨਾ ਸੀਗਾ ਪੈਸੇ ਲੈ ਕੇ, ਤੇ ਟਾਰਗੇਟਸ ਜਿਹੜੇ ਹੈ ਉਹ ਆਪਾਂ ਤੁਹਾਨੂੰ ਨਹੀਂ ਡਿਸਕਲੋਜ਼ ਕਰ ਪਾਏਂਗੇ ਡਿਊ ਟੂ ਸਿਕਿਉਰਿਟੀ ਰੀਜ਼ਨਸ। ਇਹਨਾਂ ਨੂੰ ਜਦ ਗ੍ਰਿਫਤਾਰ ਕੀਤਾ ਗਿਆ, ਇਹਨਾਂ ਦੀ ਪੋਜੈਸ਼ਨ ਵਿੱਚੋਂ 6 32 ਬੋਰ ਦੇ ਪਿਸਟਲ ਸਾਨੂੰ ਬਰਾਮਦ ਹੋਏ। ਉਹਦੀ ਵੀ ਇਨਵੈਸਟੀਗੇਸ਼ਨ ਚੱਲ ਰਹੀ ਹੈ ਕਿ ਇਹ ਕਿੱਥੋਂ ਪ੍ਰੋਕਿਉਰ ਕਰਕੇ ਆਏ ਜੀ।
ਕਦੋਂ ਤੋਂ ਐਕਟਿਵ ਹੈ ਚਿੰਟੂ ਜਿਹੜਾ?
ਚਿੰਟੂ ਕਾਫੀ ਟਾਈਮ ਤੋਂ ਐਕਟਿਵ ਸੀਗਾ। ਅਕਸਰ ਸਾਨੂੰ ਕੋਈ ਨਾ ਕੋਈ ਵਾਰਦਾਤ, ਛੋਟੀ ਮੋਟੀ ਵਾਰਦਾਤ ਇਹ ਸ਼ਹਿਰ 'ਚ ਕਰਦਾ ਸੀਗਾ, ਫਿਰ ਗਾਇਬ ਹੋ ਜਾਂਦਾ ਸੀਗਾ।
ਲਾਸਟ ਇੱਕ ਮਹੀਨੇ ਚ ਵੀ ਇਹਨੇ ਕੁਝ ਵਾਰਦਾਤਾਂ ਕੀਤੀਆਂ ਨੇ, ਉਹਦੇ ਵਿੱਚ ਵੀ?
ਹਾਂਜੀ।
ਕਿਹੜੀ ਕਿਹੜੀ ਵਾਰਦਾਤਾਂ ਇਹਨਾਂ ਟਰੇਸ ਹੋਈਆਂ ਨੇ, ਕਿਹੜੀ?
ਇਹ ਹੁਣ ਤਾਂ ਇਨਵੈਸਟੀਗੇਸ਼ਨ ਚੱਲ ਰਹੀ ਹੈ, ਰਿਮਾਂਡ ਤੇ ਹੈ, ਕਾਫੀ ਵਾਰਦਾਤਾਂ ਟ੍ਰੇਸ ਹੋਣਗੀਆਂ।
ਸਰ, ਇੱਕ ਬੰਦਾ ਕੋਈ ਫਰਾਰ ਵੀ ਹੋਇਆ ਇਸ?
ਇਹ ਹਵੇਲੀ ਗੋਲੀਕਾਂਡ ਚ ਇਨਵੋਲਵ ਸੀਗਾ ਜੀ 2013 ਚ, ਜਦ ਸਾਡੇ ਥਾਣੇਦਾਰ ਸਾਹਿਬ ਨੂੰ ਗੋਲੀ ਮਾਰੀ ਸੀ, ਉਹਦੇ ਚ ਚਿੰਟੂ ਇਨਵੋਲਵ ਸੀਗਾ।
ਸਰ, ਜਿਹੜੇ ਸਾਜਨ ਦੇ ਘਰ ਰੁਕਿਆ ਹੋਇਆ ਸੀ, ਉਹਨਾਂ ਕੀ ਲਿੰਕ ਸੀ ਇਹਦਾ?
ਇਹ ਬਿਜ਼ਨਸ ਪਰਸਨ ਨੂੰ
ਯਾਰ ਦੋਸਤ ਸੀਗਾ ਜੀ ਉਹਦਾ।
ਸਰ,
ਉਹਨੂੰ ਵੀ ਨੋਮੀਨੇਟ ਕੀਤਾ ਗਿਆ।
ਉਹਦਾ ਉਹਦਾ ਬੈਕਗ੍ਰਾਉਂਡ ਕੁਛ ਇਦਾਂ ਦਾ ਹੀ ਹੈ?
ਸਰ, ਇੱਕ ਬੰਦਾ ਫਰਾਰ ਹੋ ਸਰ, ਇੱਕ ਬੰਦਾ ਫਰਾਰ ਵੀ ਹੋਇਆ ਇਹਦੇ ਵਿੱਚ?
ਇਦਾਂ ਹੀ ਹੈ ਬੈਕਗ੍ਰਾਉਂਡ। ਹਾਂਜੀ।
ਸਰ, ਇੱਕ ਬੰਦਾ ਕੋਈ ਫਰਾਰ ਵੀ ਹੋਇਆ?
ਨਹੀਂ, ਫਰਾਰ ਨਹੀਂ ਹੋਇਆ ਕੋਈ।
ਅੱਛਾ, ਇਹਨਾਂ ਦਾ ਕੋਈ ਬਿਜ਼ਨਸ ਪਰਸਨ ਨੂੰ ਧਮਕੀ ਸੀਗਾ ਜਾਂ ਫਿਰ ਕੋਈ ਰਾਈਵਲ ਗਰੁੱਪ 'ਚ?
ਇਹ ਆ ਨਹੀਂ। ਨਹੀਂ ਜੀ, ਇਹ ਸਿਰਫ ਤੁਹਾਨੂੰ ਜਿਹੜੀ ਇਨਫੋਰਮੇਸ਼ਨ ਦਿੱਤੀ, it was a targeted killing ਜਿਹੜੀ ਪ੍ਰੀਵੈਂਟ ਹੋਈ ਹੈ, that's it. ਹਾਂ madam.
That was the same if any rival group is involved, they were
ਨਹੀਂ, we won't answer that because of security reasons.
ਜਿਹੜੇ ਵੈਪਨਸ ਨੇ, ਮੇਡ ਇਨ
ਇਹ ਕੁਝ ਐਮਪੀ ਦੇ ਹੈ ਤੇ ਕੁਝ ਯੂਪੀ ਦੇ ਹੈ। ਇਹਨਾਂ ਦੀ ਵੀ ਬੈਕਵਰਡ ਲਿੰਕੇਜਸ ਆਪਾਂ ਦੇਖ ਰਹੇ
ਯੂਜ਼ਸ ਕਾਫੀ ਦੇਰ ਤੋਂ ਸੀ ਕਿ
ਹਾਂ। ਹਾਂ, ਨਹੀਂ ਵੀ ਯੂਜ਼ ਕੀਤੇ ਹੋਏ ਵੈਪਨ ਹੈ।
ਯੂਜ਼ ਕੀਤੇ ਹੋਏ।
ਕੀਤੇ ਹੋਏ ਵੈਪਨ ਹੈ।
ਇਹਨਾਂ ਨੇ ਕੋਈ ਵੱਡੀ ਵਾਰਦਾਤ ਕਰਨੀ ਸੀ?
ਵੱਡੀ ਵਾਰ ਐਵਰੀ ਸੈਕੰਡ ਥਰਡ ਡੇ ਕੁਛ ਨਾ ਕੁਛ ਸੁਣਨ ਨੂੰ ਮਿਲਦਾ ਸੀਗਾ। ਪ੍ਰੈਸ ਨੋਟ ਤੁਹਾਨੂੰ ਜਾਰੀ ਕਰਤਾ ਹੈ।